ਉਹ ਤਾਂ ਐ ਲੱਗਦਾ ਜਿਵੇਂ ਵੀਰਾ ਤੁਰਿਆ ਆਉਂਦਾ ਹੁੰਦਾ। ਵੀਰਾ ਹੀ ਆ। ਹਾਏ, ਮੇਰਾ ਵੀਰ ਆਉਂਦਾ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਵੀਰੇ, ਠੀਕ ਹੋ?
ਹਾਂ, ਠੀਕ ਠਾਕ।
ਆਜੋ ਵੀਰੇ, ਘਰ ਜਾ।
ਕੋਈ ਨਾ, ਮੈਂ ਇੱਧਰ ਮੀਤ ਕੋਲ ਜਾ ਮੈਂ, ਤੂੰ ਕਰ ਲੈ ਕੰਮ ਕੋਈ ਨਾ, ਮੈਂ ਤੈਨੂੰ ਮੁੜਦਾ।
ਆਜੋ ਵੀਰੇ, ਚਾਹ ਪ- ਚਾਹ ਪੀ ਕੇ ਜਾ ਵੜਿਓ।
ਕੋਈ ਨਾ ਬਈ, ਮੈਂ ਮੁੜਦਾ ਹੋਇਆ ਆਉਣਾ, ਤੂੰ ਕਰ ਲੈ ਇੰਨੇ ਕੰਮ ਧੰਦਾ, ਸਿੱਟ ਲੈ ਗੋਹਾ ਕੂੜਾ ਤੇ ਮੈਂ ਫਿਰ ਤੇਰੇ ਕੋਲ ਮੁੜਦਾ ਹੋਇਆ ਆਉਣਾ। ਅੱਗੇ ਮੈਂ ਮੀਤ ਕੋਲ ਜਾਇਆ ਮੈਂ।
ਕੋਈ ਨਾ ਵੀਰੇ। ਮਾਂ ਨੂੰ ਦੱਸਦੀ ਆ ਜਾ ਕੇ ਵੀ ਵੀਰਾ ਆਇਆ, ਮਾਂ ਨੂੰ ਤਾਂ ਬਾ- ਬਲਾਈ ਚਾ ਚੜ ਜੂਗਾ। ਮੈਂ ਆਪਦੇ ਘਰੇ ਹੀ ਵਗ ਜਾਂਦੀ ਆ, ਬਾਅਦ ਚੋਂ ਹੀ ਦੇ ਜੂ ਬੱਠਲ, ਘਰੇ ਹੀ ਲੈ ਜਾਂਦੀ ਆ ਬੱਠਲ।
ਆਏ ਹਾਏ।
ਮਾਂ, ਮਾਂ, ਮੇਰਾ ਵੀਰਾ ਆਇਆਗਾ, ਮੈਨੂੰ ਤਾਂ ਬਲਾਈ ਚਾ ਚੜਿਆ ਪਿਆਗਾ।
ਹਾਂ ਪੁੱਤ। ਅੱਛਾ, ਲੈ ਫਿਰ ਪੁੱਤ ਕੁਰਸੀ ਡਾਹ, ਝਾੜ ਝੂੜ ਕੇ ਬਿਠਾ ਵੀਰ ਨੂੰ।
ਹਾਂ, ਉਹ ਤਾਂ ਠੀਕ ਆ ਮਾਂ, ਕੁਰਸੀ ਤਾਂ ਧਰ ਦਿੰਨੀ ਆ। ਮੈਂ ਕਹਿੰਦੀ ਸੀ ਮੇਰੇ ਵੀਰੇ ਨੂੰ ਨਾ ਬਰਫੀ ਬਲਾਈ ਪਸੰਦ ਹੈਗੀ ਤੇ ਬਰਫੀ ਲੈਣ ਜਾਣਾ ਸੀਗਾ, ਮੈਂ ਤਾਂ ਇਹ ਕਹਿੰਦੀ ਸੀਗੀ।
ਫਿਰ ਵੀਰੇ ਨੂੰ ਉਰੇ ਤਾਂ ਲਿਆ ਪੁੱਤ, ਕਿੱਥੇ ਹੈ ਵੀਰਾ?
ਉਹ ਵੀਰਾ ਮੀਤ ਭੈਣ ਕੇ ਘਰੇ ਗਿਆ ਗਾ, ਉਹ ਕਹਿੰਦਾ ਮੈਂ ਫੇਰ ਆਉਣਾ ਗਾ ਤੇ ਭੈਣ ਕੋਲੇ ਗਿਆ ਵਾ, ਭੈਣ ਕੋਲੋਂ ਆ ਜਾਂਦੇ ਫਿਰ ਇੱਧਰ ਆਊਗਾ, ਮੈਨੂੰ ਕਹਿ ਕੇ ਗਿਆ ਗਾ।
ਲੈ ਫਿਰ ਮੇਰੀ ਗੱਲ ਸੁਣ ਪੁੱਤ, ਆ ਲੈ ਇਹਦੀ ਬਰਫੀ ਆ ਜੂ ਪੁੱਤ। ਜੇ ਤੈਨੂੰ ਚਾਅ ਨਾ ਤੇਰੇ ਵੀਰੇ ਨੂੰ ਵੀ ਬਰਫੀ ਬਾਹਲੀ ਸਵਾਦ ਲੱਗਦੀ ਐ।
ਚੱਲ ਮਾਂ, ਆ ਤਾਂ ਬਾਹਲੀ ਸੋਹਣੀ ਗੱਲ ਕੀਤੀ ਤੈਂ। ਅਮ, ਪੰਜਾਹ ਤੇਰੇ ਕੋਲ ਹੈਗੇ ਨੇ, ਪੰਜਾਹ ਮੇਰੇ ਕੋਲ ਹੈਗੇ ਨੇ, ਮੈਂ ਬਰਫੀ ਲਿਆਉਣੀ ਆ ਜਾ ਕੇ।
ਨਾਲੇ ਮੇਰੀ ਗੱਲ ਸੁਣ ਪੁੱਤ, ਜਿਹੜੀ ਬਰਫੀ ਲਿਆਏਗੀ ਨਾ ਉਹਨੂੰ ਪਲੇਟ 'ਚ ਹੀ ਪਾ ਕੇ ਵੀਰੇ ਦੇ ਮੂਹਰੇ ਧਰ ਦਾਂਗੇ। ਆਪਣੇ ਤਾਂ ਜਵਾਕ ਇਹੋ ਜਿਹੇ ਆ, ਵੇਖ ਕੇ ਬਰਫੀ ਇੱਕ ਇੱਕ ਪੀਸ ਨਾਲ ਨਾ ਫਰਕ ਪੈ ਜਾਂਦਾ।
ਕੋਈ ਨਾ ਮਾਂ, ਉਹ ਮੈਂ ਧਿਆਨ ਰੱਖੂੰਗੀ ਤੇ ਮੈਂ ਬਰਫੀ ਲੈਣ ਜਾਨੀ ਹੈਗੀ।
ਚੰਗਾ ਪੁੱਤ। ਲੈ ਉਦੋਂ ਨੂੰ ਮੁੜ ਆਊਗੀ ਮੇਰੀ ਨੂੰਹ। ਲੈ ਕਿੰਨਾ ਚਾਅ ਚੜਿਆ ਹੈ। ਚੱਲ ਕੋਈ ਨਾ, ਚਾਅ ਤਾਂ ਹੁੰਦਾ ਹੀ ਹੈ। ਮੈਂ ਵੀ ਫਿਰ ਹੁਣ ਤਾਂ ਗਾਂ ਦੀ ਧਾਰ ਜੀ ਕੱਢਣ ਵਾਲੀ ਆ ਹਨਾ, ਦੁੱਧ ਵੇਖਾਂ ਚਾਹ ਵਾਸਤੇ। ਆਹ ਤਾਂ ਖਰਾਬ ਹੋਇਆ ਪਿਆ, ਧਾਰ ਕੱਢਦੀ ਆ ਫਿਰ।
ਲੈ ਵੀਰੇ, ਆ ਤਾਂ ਨਾ ਤੂੰ ਬਾਹਲਾ ਹੀ ਵਧੀਆ ਕੀਤਾ ਜਿਹੜਾ ਤੂੰ ਆਪ ਆ ਗਿਆ, ਤੇ ਨਹੀਂ ਤੈਨੂੰ ਪਤਾ ਫਿਰ ਮੈਥੋਂ ਤਾਂ ਆਇਆ ਘੱਟ ਹੀ ਜਾਂਦਾ ਆ, ਕੰਮਾਂ ਕਾਰਾਂ 'ਚ ਟਾਈਮ ਹੀ ਨਹੀਂ ਲੱਗਦਾ। ਬੰਟੂ ਦੀ ਡਿਊਟੀ ਦਾ ਕਰਕੇ ਨਾ। ਅੱਜ ਤਾਂ ਕਹਿੰਦੇ ਸੀ ਅੱਧੇ ਦਿਨ ਆ ਜਾਂਗੇ, ਪਤਾ ਨਹੀਂ ਹਜੇ ਤੱਕ ਆਏ ਨਹੀਂ ਹੈਗੇ। ਤੇ ਵੀਰੇ ਮੇਰੀ ਗੱਲ ਸੁਣ, ਤੇ ਉਹਨਾਂ ਦਾ ਘਰ ਪਹਿਲਾਂ ਆਉਂਦਾ ਸੀ ਅਮਨ ਕਾ, ਜਾ ਆਇਆ ਸੀ?
ਉਹਦਾ ਤੈਨੂੰ ਪਤਾ ਹੀ ਆ, ਬਾਹਰ ਅੜਿਆ ਪਿਆ ਹੁੰਦਾ, ਕਿਹੜਾ ਕੋਈ ਟੱਕਰਦਾ ਤੈਨੂੰ ਪਤਾ। ਬਾਕੀ ਆਪਾਂ ਕੀ ਕਰਨਾ ਉਹਨਾਂ ਦੇ, ਪਹਿਲਾਂ ਥੋੜਾ ਕੰਮ ਕਰਿਆ ਉਹਨਾਂ ਨੇ। ਹੈਂ, ਕੋਈ ਗੱਲ ਨਹੀਂ, ਉਧਰ ਤੂੰ ਉਹਦੇ ਬਾਰੇ ਨਾ ਬਾਹਲਾ ਸੋਚਿਆ ਕਰ। ਤੂੰ ਜਿਹੜੀ ਰੱਖੜੀ ਲਿਆਂਦੀ ਪਈ ਹੈ ਤਾਂ ਤੂੰ ਮੇਰੇ ਰੱਖੜੀ ਬੰਨ ਭੈਣ ਬਣ ਕੇ।
ਕੋਈ ਨੀ ਵੀਰੇ, ਬੰਨ੍ਹਦੀ ਆ, ਬਹਿ ਜਾ ਹੁਣ ਸ਼ਾਮ ਜੇ ਨੂੰ ਜਾਈ।
ਹਾਂ।
ਨਾਲੇ ਮੇਰੀ ਗੱਲ ਸੁਣ ਵੀਰੇ, ਭੈਣਾਂ ਨੂੰ ਤਾਂ ਨਾ ਭਰਾ ਮਸਾਂ ਮਿਲਦੇ ਹੁੰਦੇ ਆ, ਹੈਂ, ਤੇ ਐਂ ਨਾ ਕਰਿਆ ਕਰ। ਚੱਲ ਅਮਨ ਦੇ ਘਰ ਵਾਲਾ ਜਿਹੇ ਜਿਹਾ ਮਰਜ਼ੀ ਆ, ਠੀਕ ਆ, ਅਮਨ ਆਪ ਤਾਂ ਨੀ ਵਿਚਾਰੀ ਮਾੜੀ ਹੈਗੀ, ਜੇ ਗਰੀਬ ਆ ਫਿਰ ਕੀ ਹੋ ਗਿਆ। ਤੁਸੀਂ ਤਾਂ ਹੁਣ ਉਹਦੇ ਘਰ ਵਾਲੇ ਦਾ ਗੁੱਸਾ ਲੈ ਕੇ ਬਹਿ ਜਾਂਦੇ ਆ, ਬੰਟੂ ਵੀ ਐਂ ਕਰਦਾ ਤੇ ਤੂੰ ਵੀ ਐਂ ਕਰਦਾ। ਹੁਣ ਬੰਟੂ ਹੈ ਨੀ, ਮੈਂ ਤਾਂ ਤਾਂ ਕਹਿੰਦੀ ਸੀ ਵੀਰੇ।
ਹੈ ਕਿਉਂ ਨਹੀਂ?
ਆ ਅੱਛਾ।
ਮੈਂ ਤਾਂ ਮੌਕੇ ਤੇ ਹੀ ਆ ਗਿਆ।
ਹੋਰ?
ਕੀ ਚੁਗਲੀਆਂ ਚੱਲੀ ਜਾਂਦੀਆਂ ਸੀ ਮੇਰੀਆਂ?
ਉਹ ਹਮ,
ਬਸ ਕੁਛ ਨਹੀਂ ਚੱਲਦੀਆਂ ਸੀਗੀਆਂ।
ਕਰਦੀ ਤਾਂ ਹੈਗੀ ਸੀ ਆਪਦੇ ਭਰਾ ਨਾਲ। ਹੋਰ ਬਈ ਫਸਲਬਾੜੀ ਕਿਵੇਂ ਆ?
ਵਧੀਆ ਵਧੀਆ, ਠੀਕ ਠਾਕ ਆ ਸਾਰਾ ਕੁਝ ਵਧੀਆ।
ਅੱਛਾ, ਕਦੋਂ ਗਏ ਸੀਗੇ?
ਮੈਨੂੰ ਹੋ ਗਿਆ ਬਈ ਬਸ ਦਸ ਕੁ ਮਿੰਟ ਹੋ ਗਏ, ਚਾਹ ਹੀ ਪੀਤੀ ਹੈ।
ਅੱਛਾ, ਮਾੜਾ ਜਿਹਾ ਫੋਨ ਕਰ ਦਿੰਦੀ ਦੱਸ।
ਮੈਨੂੰ ਐ ਸੀ, ਮੈਂ ਕਿਹਾ ਤੁਸੀਂ ਕਹਿ ਗਏ ਸੀ ਨਾ ਵੀ ਮੈਂ ਦੁਪਹਿਰੀ ਆ ਜਾਊ ਅੱਜ, ਤਾਂ ਕਰਕੇ ਮੈਂ ਫੋਨ ਕਰਨਾ ਸੀ। ਮੈਂ ਕਿਹਾ ਚੱਲ ਵੀਰੇ ਨੂੰ ਚਾਹ ਪਾਣੀ ਪੀ ਲੈਣ ਦੇ, ਫਿਰ ਕਰਦੀ ਆ ਫੋਨ।
ਬਸ ਇਹ ਕਹਿੰਦੇ ਹਮ,
ਚੱਲ ਵਧੀਆ ਕੀਤਾ। ਬਾਕੀ ਅੱਜ ਦਾ ਫਿਰ ਰਹੋਗੇ?
ਦੇਖਦਾ ਸ਼ਾਮ ਜੀ ਨੂੰ ਬਾਗ ਚੱਲਾਂਗੇ, ਰਹਿਣ ਦਾ ਟਾਈਮ ਤੈਨੂੰ ਪਤਾ ਹੀ ਹੈ।
ਉਹ ਉਹ ਨਹੀਂ ਨਹੀਂ, ਮੈਂ ਤਾਂ ਆਪਦਾ ਆਪਣਾ ਪ੍ਰੋਗਰਾਮ ਕਰੀ ਬੈਠਾ।
ਅੱਛਾ, ਚੱਲ ਕੋਈ ਨਾ, ਸਵੇਰੇ ਵਗ ਜਾਂਗੇ।
ਹਾਂ, ਤੜਕੇ ਵਗ ਜੀ। ਹਾਂ,
ਹੋਰ ਰਹਿ ਪਈ ਵੀਰੇ।
ਹਮ,
ਤੇ ਉਹ ਕਿਵੇਂ ਨੂੰਹ ਸੱਸਾਂ ਦੋਨੇ ਹੀ ਬਾਹਰ 'ਚ ਖੜੀਆਂ ਸੀਗੀਆਂ?
ਕਿੱਥੇ ਖੜੀਆਂ ਸੀ?
ਅਮਨ।
ਅੱਛਾ ਅੱਛਾ,
ਓਏ ਉਹੀ ਕਹੀ ਜਾਂਦੇ ਸੀ, ਉਧਰ ਹੀ ਕਹਿੰਦੇ ਸੀ ਵੀ, ਕਹਿੰਦੀ ਵੀ ਉਧਰ ਜਾਇਓ।
ਮੈਂ ਕਿਹਾ ਜਾ ਆਉਂਦਾ ਚੱਲ।
ਮੈਂ ਕਿਹਾ ਉਧਰ ਹਜੇ ਕਿਹੜਾ ਉਹਨਾਂ ਦੇ ਕੋਈ ਹੋਊਗਾ, ਉਹ ਪਹਿਲਾਂ ਕੱਟ ਜਲੂਸ ਕੱਢਿਆ ਉਦੋਂ ਵਿਆਹ ਵੇਲੇ।
ਉਹੀ ਗੱਲ ਆ, ਵਿਆਹ ਵੇਲੇ ਇੰਨਾ ਦਾ ਜਲੂਸ ਕੱਢਿਆ, ਹੁਣ ਬਾਈ ਉੱਥੇ ਜ਼ਿਆਦਾ ਚੰਗਾ ਲੱਗਦਾ ਦੱਸ? ਤੂੰ ਵੀ ਇੱਕ ਹੱਦ ਕਰੀ ਜਾਨੀ ਐ।
ਮੇਰੀ ਗੱਲ ਮੇਰੀ ਗੱਲ ਸੁਣੋ ਜੀ, ਮੈਂ ਤਾਂ ਅਮਨ ਦੇ ਮੂੰਹ ਨੂੰ ਕਹਿੰਦੀ ਸੀ, ਉਹ ਤਾਂ ਨਹੀਂ ਵਿਚਾਰੀ ਮਾੜੀ, ਉਹਦਾ ਤਾਂ।
ਤੇ ਫਿਰ ਅਮਨ ਉਦੋਂ ਬੋਲੀ ਕਿਉਂ ਨਹੀਂ ਜਦੋਂ ਇੰਨਾ ਕਲੇਸ਼ ਹੋਇਆ ਸੀਗਾ? ਤੂੰ ਤਾਂ ਅਮਨ ਦੇ ਮੂੰਹ ਨੂੰ ਕਹਿਣੀ ਐ। ਦੇਖ, ਇੱਥੇ ਤਾਂ ਆਪਣਾ ਮੋਹ ਪਿਆਰ ਬਣਿਆ ਹੋਇਆ, ਬਾਈ ਆਪਣੇ ਕੋਲ ਆ ਜਾਂਦਾ। ਜੇ ਉਹਨੇ ਰੱਖੜੀ ਬੰਨਣੀ ਹੋਈ ਪਿੰਡ ਬੰਨ ਆਊਗੀ ਜਾ ਕੇ।
ਉੱਥੇ ਆਜੂ, ਕੋਈ ਗੱਲ ਨਹੀਂ, ਮੈਂ ਆਪੇ ਆਪਦੇ ਹਿਸਾਬ ਨਾਲ ਸੋਚ ਲੂੰ। ਤੂੰ ਬੜਾ ਸੰਸਾ ਨਾ ਕਰਿਆ ਕਰ ਉਹਨਾਂ ਦਾ, ਤੂੰ ਆਪਦਾ ਫਿਕਰ ਰੱਖਿਆ ਕਰ, ਕਿਸੇ ਦੀ ਵਾਲੀਆਂ ਟੈਨਸ਼ਨਾਂ ਨਹੀਂ ਲੈਂਦੇ ਹੁੰਦੇ।
ਉਹ ਬਾਕੀ ਬਈ ਉਹੀ ਗੱਲ ਆ, ਔਖੇ ਤਾਂ ਉਹ ਆਪ ਹੋਏ ਪਏ, ਕਿੱਥੋਂ ਚਾਹ ਪਾਣੀ ਰੋਟੀ ਪਾਣੀ ਦਾ ਕਰ ਲੈਣਗੇ, ਕਾਹਦੇ ਵਾਸਤੇ ਉਧਰ ਜਾਣਾ?
ਹਾਂ
ਤੂੰ ਇੱਥੇ ਆ ਗਿਆ, ਮੈਂ ਤੂੰ ਜਾਈ ਨਾ ਬਈ, ਤੜਕੇ ਵਗ ਜੀ ਸਦੇਹਾ।
ਹਾਂ, ਠੀਕ ਹੈ।
ਮੈਂ ਵਧੀਆ ਜਿਹਾ ਇੰਤਜ਼ਾਮ ਕਰਦਾ, ਮੁਰਗੇ ਨੂੰ ਦਿਨਾ ਗੇੜਾ ਮੈਂ, ਬਾਕੀ ਘਰ ਦੀ ਕੱਢੀ ਪਈ ਆ, ਟੈਨਸ਼ਨ ਨਾ ਲੈ ਤੂੰ।
ਚੱਲ ਕੋਈ ਗੱਲ ਨਹੀਂ, ਕੋਈ।
ਲੈ ਵੀਰੇ ਨੂੰ ਨਾ ਅੱਧਾ ਘੰਟਾ ਹੋ ਗਿਆ ਮੀਤ ਭੈਣ ਕੇ ਗਏ ਨੂੰ, ਹੈਂ ਆ ਆਉਂਦਾ ਹੀ ਹੋਣਾ ਹੁਣ ਤਾਂ। ਮੈਂ ਰੱਖੜੀ ਵੀ ਲਿਆਈ, ਬਰਫੀ ਵੀ ਲਿਆਈ। ਬਰਫੀ ਤਾਂ ਮੇਰੇ ਵੀਰੇ ਨੂੰ ਬਾਹਲੀ ਪਸੰਦ ਹੈ। ਚੱਲ ਆਏ ਤਾਂ ਪੰਜਾਹ ਰੁਪਈਆਂ ਦੇ ਚਾਰ ਪੀਸ ਆ ਸੌ ਦੇ। ਚੱਲ ਕੋਈ ਨਾ, ਫੇਰ ਕੀ ਆ, ਉਹਨੂੰ ਵੀ ਪਤਾ ਹੀ ਆ ਵੀ ਮੇਰੀ ਭੈਣ ਦੇ ਘਰੇ ਗਰੀਬੀ ਆ, ਐਂ ਤਾਂ ਮੇਰਾ ਸਕਾ ਭਾਈ ਆ, ਸੋਚੂਗਾ ਕੁਛ ਮੇਰੇ ਬਾਰੇ। ਲੈ ਰੱਖੜੀ ਵੀ ਬੰਨ੍ਹ ਹੀ ਦੇਊਂਗੀ। ਲੈ ਆਉਂਦਾ ਹੀ ਹੋਣਾ ਮੇਰਾ ਵੀਰ। ਐਂ ਤਾਂ ਨਹੀਂ ਕਹਿੰਦਾ ਵੀ ਮੇਰੀ ਭੈਣ ਨੇ ਬਰਫੀ ਥੋੜ੍ਹੀ ਜਿਹੀ ਲਿਆਂਦੀ ਆ। ਚੱਲ ਨਹੀਂ ਨਹੀਂ, ਐਂ ਕਿਵੇਂ ਕਹੂਗਾ, ਲੈ ਐਂ ਕਿਵੇਂ ਕਹੂ, ਭੈਣ ਭਾਈਆਂ 'ਚ ਫਰਕ ਥੋੜ੍ਹਾ ਹੁੰਦਾ। ਕੋਈ ਨਾ ਚੱਲ, ਲੈ ਮੈਂ ਕੱਪ ਕੁੱਪ ਜੇ ਧੋ ਲੈਂਦੀ ਆ, ਆਉਂਦਾ ਹੀ ਹੋਣਾ ਮੇਰਾ ਵੀਰ, ਤਿਆਰੀ ਕਰਦੀ ਆ ਮੈਂ। ਲੈ ਕੱਪ ਜੇ ਵੀ ਧੋ ਹੀ ਲਵਾਂ, ਮਿੱਟੀ ਜਿਹੀ ਲੱਗੀ ਪਈ ਆ, ਵੀਰ ਆਊਗਾ। ਵੀਰ ਆਇਆ ਕਿਉਂ ਨਹੀਂ ਹਜੇ ਤੱਕ? ਟਾਈਮ ਵਾਹਵਾ ਹੋ ਗਿਆ ਭੈਣ ਕੇ ਘਰੇ ਗਏ ਨੂੰ। ਆਉਂਦਾ ਹੀ ਹੋਣਾ, ਚੱਲ ਕੋਈ ਨਾ ਆ ਜਾਊਗਾ। ਤੂੰ ਵੀ ਊਈਂ ਬਾਹਲੀਆਂ ਸੋਚੇ ਸੋਚੀ ਜਾਂਦੀ ਰਹਿੰਦੀ ਆ।
ਲੈ ਆ ਇੰਨੀ ਕੁ ਸੂਜੀ ਮਿਲ ਗਈ, ਵਧੀਆ ਦੇਗ ਬਣ ਜੂਗੀ, ਨਾਲੇ ਮਿੱਠਾ ਬਣਾ ਦਾਂਗੇ। ਸੂਜੀ ਦੀ ਦੇਗ ਤਾਂ ਬਾਹਲੀ ਵਧੀਆ ਬਣਦੀ ਹੁੰਦੀ ਹੈ। ਸੁਸਰੀ ਤਾਂ ਹੈ ਨਹੀਂ, ਸਾਫ਼ ਪਈ ਹੈ। ਕੀ ਹੋ ਗਿਆ ਪੁੱਤ?
ਕੀ ਕਰੀ ਜਾਂਦੀ ਅੰਮਾ?
ਤੇ ਸਮਾਨ ਜਿਹਾ ਲਿਆ ਈ?
ਹਾਂ ਹਾਂ ਮਾਂ, ਲੈ ਆਈ ਸਾਰਾ ਕੁਛ ਮੈਂ।
ਅੱਛਾ, ਤੇ ਉਹ ਫਰਿੱਜ 'ਚ ਰੱਖ ਦਿੰਦੀ ਪੁੱਤ, ਬਾਹਰ ਨਾ ਕੀੜੀਆਂ।
ਹਮ, ਕੋਈ ਨਾ ਰੱਖ ਤਾ ਮਾਂ, ਰੱਖ ਤਾ।
ਹਾਂ, ਕੀੜੀਆਂ ਨਾ ਬਾਹਰ। ਤੇ ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਵੀਰਾ ਤੇਰਾ ਹਜੇ ਤਿੱਕਰ ਨਹੀਂ ਆਇਆ।
ਉਹ ਮੈਨੂੰ ਲੱਗਦਾ ਨਾ ਸਾਰਾ ਦੁਪਹਿਰਾ ਉਧਰ ਮੀਤ ਭੈਣ ਕੇ ਘਰੇ ਸੀਗਾ, ਆਪਣੇ ਕੰਨੀ ਰਹੂਗਾ ਰਾਤ ਉਹ ਅੱਜ। ਇੱਧਰ ਆਪਾਂ ਰੋਟੀ ਪਾਣੀ ਦਾ ਇੰਤਜ਼ਾਮ ਕਰ ਲਈਏ।
ਰੋਟੀ ਪਾਣੀ ਦਾ ਤਾਂ ਇੰਤਜ਼ਾਮ ਕਰ ਲੈਂਦੇ ਆ ਪੁੱਤ, ਪਰ ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਆ। ਮੈਨੂੰ ਐਂ ਜੇ ਲੱਗਦਾ ਵੀ ਤੇਰਾ ਵੀਰਾ ਪੈਗ ਪੁੱਗ ਵੀ ਲਾਉਂਦਾ, ਤੇ ਪੁੱਤ ਆਪਣੇ ਫਿਰ ਦਾਰੂ ਦੂਰੂ ਕੌਣ ਲਿਆਊਗਾ?
ਲੈ ਕੋਈ ਨਾ ਮਾਂ, ਉਹੀ ਟੈਨਸ਼ਨ ਲਈ ਜਾਂਦੀ ਆ, ਇੱਕ ਦਿਨ ਨਾ ਪੀਊਗਾ ਵੀਰਾ। ਦੱਸ।
ਨਾ ਨਾ ਪੁੱਤ, ਇਹੋ ਜਿਹੀ ਗੱਲ ਨਹੀਂ ਕਹਿੰਦੇ ਹੁੰਦੇ। ਸਮਾਂ ਦੀ ਰਿਸ਼ਤੇਦਾਰ ਦੀ ਤਾਂ ਸੇਵਾ ਕਰਦੇ ਹੁੰਦੇ ਆ। ਜਿਹੜਾ ਹੁਣ ਪੀਣ ਖਾਣ ਵਾਲਾ ਹੁੰਦਾ ਬੰਦਾ, ਭਾਵੇਂ ਦੀ ਨਾ ਉਹਦੀ ਪੀਣ ਖਾਣ ਨੂੰ ਚੀਜ਼ ਨਾ ਧਰ ਗਏ ਆਪਾਂ, ਤੇ ਉਹਨੇ ਤਾਂ ਜਾ ਕੇ ਐਂ ਕਹਿਣਾ ਵੀ ਸੇਵਾ ਨਹੀਂ ਕਰੀ। ਤੇ ਜੇ ਆਪਾਂ ਦਾਰੂ ਪਿਆਲਾ ਧਰ ਦਾਂਗੇ, ਪੀਣ ਖਾਣ ਵਾਲਾ ਬੰਦਾ ਘਰੇ ਜਾ ਕੇ ਐਂ ਕਹੂਗਾ ਵੀ ਮੇਰੀ ਤਾਂ ਬਲਾਈ ਸੇਵਾ ਕਰੀ।
ਨਹੀਂ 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 ਮੰਮੀ, ਮੇਰਾ ਵੀਰਾ ਨਹੀਂ ਐਂ ਕਹਿੰਦਾ, ਕੋਈ ਨਾ।
ਚੱਲ ਕੋਈ ਨਾ ਪੁੱਤ, ਜੇ ਹੁਣ ਮੈਂ ਨਾ ਐਂ ਕਰੂੰਗੀ, ਉਹ ਗੀਸਾ ਚਾਚਾ ਆਉਂਦਾ ਹੁੰਦਾ ਤੇਰਾ, ਉਹ ਤੋਂ ਵਧੀਆ ਪਊਆ ਮੰਗਾ ਲੂੰਗੀ।
ਤੇ
ਚੰਗਾ।
ਤੇ ਸਬਜ਼ੀ ਸੁਬਜ਼ੀ ਕਾਹਦੀ ਬਣਾਉਣੀ ਆ ਮੰਮੀ?
ਸਬਜ਼ੀ ਪੁੱਤ ਊਂ ਤਾਂ ਮੈਂ ਛੋਲੇ ਜੇ ਸੰਡੇ ਸੀ, ਛੋਲੇ ਹੁਣ ਰਿਸ਼ਤੇਦਾਰ ਨੂੰ ਕੀ ਖਵਾਵਾਂਗੇ ਹੈਂ। ਇੱਕ ਤਾਂ ਖੀਰ ਬਣਾ ਲਾਂਗੇ ਪੁੱਤ ਹੈਂ ਮਿੱਠੇ 'ਚ, ਤੇ ਆਹ ਇੰਨੀ ਕੁ ਸੂਜੀ ਪਈ ਆ, ਸੂਜੀ ਦੀ ਦੇਗ ਵੀ ਬਣਾ ਲੂੰ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਵੇਖ ਤੈਨੂੰ ਦੁੱਧ ਦਾ ਵੇਖ ਪਾੜਨਾ ਆਉਂਦਾ ਹੈ, ਤੇ ਪਨੀਰ ਕੱਢ ਲੈਂਦੇ ਹਾਂ ਪੁੱਤ ਫਿਰ।
ਹਾਂ
ਆਪਣੇ ਹੁਣ ਦੁੱਧ ਹੈ ਘਰ ਦਾ, ਤੇ ਹੁਣ ਜੇ ਮੁੱਲ ਕੋਈ ਚੀਜ਼ ਲਵਾਂਗੇ ਤਾਂ ਮੁੱਲ ਤੈਨੂੰ ਪਤਾ ਹੁਣ ਮੰਡੀ ਤੋਂ ਬਿਨਾਂ ਇੱਥੇ ਚੀਜ਼ ਮਿਲਦੀ ਨਹੀਂ।
ਚੱਲ ਮੰਮੀ, ਜਿਵੇਂ ਤੂੰ ਕਹਿੰਦੀ ਆ, ਜਿਵੇਂ ਤੈਨੂੰ ਠੀਕ ਲੱਗਦਾ ਫਿਰ ਮੈਂ ਕਰ ਲੈਂਦੀ ਆ, ਕੋਈ ਨਾ।
ਉਹ ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਜੇ ਤੇਰੇ ਵੀਰੇ ਨੇ ਆਉਣਾ ਹੁੰਦਾ ਨਾ, ਹੁਣ ਉਹ ਆ ਜਾਂਦਾ ਹੈ। ਐਂ ਲੇਟ ਜਿਹਾ ਕਾਹਤੋਂ ਹੋਈ ਜਾਂਦਾ ਬੰਦਾ, ਬਿੰਦ ਝੱਟ ਆਉਂਦਾ ਤਾਂ ਹੁੰਦਾ।
ਕੋਈ ਨਾ ਮਾਂ, ਉਹਨੂੰ ਐ ਹੋਊਗਾ ਮੈਂ ਭੈਣ ਕੋਲੇ ਰਾਤ ਰਹੂੰਗਾ ਇੱਧਰ ਤੇ ਮ, ਮੀਤ ਭੈਣ ਕੋਲੇ ਵੀ ਚੱਲ ਦਿਨੇ ਦਿਨੇ ਰਹਿ ਪੈਣਾਗਾ। ਕੋਈ ਨਾ, ਉਹ ਹੀ ਟੈਨਸ਼ਨ ਲਈ ਜਾਂਦੀ ਆ, ਆਊਗਾ ਮੇਰਾ ਵੀਰ।
ਪੁੱਤ ਰਾਤ ਤਾਂ ਰਹੂਗਾ ਤੇਰਾ ਵੀਰਾ। ਮੈਂ ਤੈਨੂੰ ਐਂ ਕਹਿੰਦੀ ਸੀ, ਮੀਤ ਕੇ ਤਾਂ ਹੁਣ ਏਸੀ ਊਸੀ ਲੱਗਿਆ ਹੈ, ਆਪਣੇ ਤਾਂ ਵੇਖੋ ਪੱਖੇ ਆ, ਪੱਖੇ ਦਾ ਜੋੜ ਵੀ ਖੁੱਲ੍ਹਾ ਪਿਆ ਹੈ। ਹੁਣ ਰਾਤ ਇੱਧਰ ਰਹਿ ਪਿਆ ਤੇਰਾ ਵੀਰਾ, ਲਾਵਾਂਗੇ ਕੀ ਆਪਾਂ ਪੁੱਤ, ਇਕੱਲਾ ਛੱਤ ਵਾਲਾ ਪੱਖਾ ਹੈ।
ਕੋਈ ਨਾ ਮਾਂ, ਉਹ ਐਂ ਕੁਛ ਨਹੀਂ ਕਹਿੰਦਾ ਉਹ, ਕੋਈ ਨਾ ਰਹਿ ਪਊਗਾ।
ਕਹਿੰਦਾ ਤਾਂ ਨਹੀਂ ਪੁੱਤ, ਇੱਕ ਤਾਂ ਨਾ ਝਾੜ ਦਾ ਮੌਕਾ ਜਿਹਾ ਹੋਇਆ ਪਿਆ। ਚਲ ਊਂ ਮੈਨੂੰ ਚਾਅ ਵੀ ਬਥੇਰਾ ਵੀ ਮੇਰੇ ਪੁੱਤ ਦਾ ਰਿਸ਼ਤੇਦਾਰ ਆਇਆ ਹੈਂ, ਵੀ ਆਪਾਂ ਸੇਵਾ ਸੂਵਾ ਉਹਦੀ ਕਰਾਂਗੇ। ਅਤੇ ਮੈਂ ਐਂ ਕਰਦੀ ਹਾਂ ਨਾ, ਆਪਣੇ ਬਾਹਰ ਚਾਰ ਕੁ ਬੂਝੇ ਆ ਭਰਿੰਡੀਆਂ ਦੇ ਹੈਂ, ਅਤੇ ਮੈਂ ਭਰਿੰਡੀਆਂ ਵੇਖ ਨਾ ਲਿਆਵਾਂ।
ਲੈ ਆ ਮਾਂ, ਤੇ ਇੰਨੇ ਮੈਂ ਕੋਈ ਹੋਰ ਤਿਆਰੀ ਕਰਦੀ ਆ ਸਾਰੇ ਸਮਾਨ ਦੀ। ਹੂੰ।
ਤੂੰ ਐਂ ਕਰ ਪੁੱਤ, ਮੇਰੀ ਗੱਲ ਸੁਣ, ਹੋਰ ਸਮਾਨ ਦੀ ਤਾਂ ਤਿਆਰੀ ਪਿੱਛੋਂ ਕਰੀ। ਮੈਂ ਤਾਂ ਨਾ ਧਾਰ ਚੋਲੀ, ਮੈਨੂੰ ਐਂ ਸੀ ਮੈਂ ਕਿਹਾ ਤੇਰਾ ਵੀਰਾ ਆਊਗਾ ਵੀ ਚਾਹ ਤਾਂ ਆਪਾਂ ਰੋਜ਼ ਹੀ ਪੀਂਦੇ ਹਾਂ, ਉਹਨੂੰ ਦੁੱਧ 'ਚ ਪੱਤੀ ਜਿਹੀ ਪਾ ਕੇ ਦੇ ਦਾਂਗੇ। ਅਤੇ ਐਂ ਕਰਾ, ਡੋਂਗੇ 'ਚ ਪਾ ਕੇ ਨਾ ਦੁੱਧ, ਅਤੇ ਇੱਥੇ ਨਿੰਬੂ ਦਾ ਸੱਤ ਪਿਆ ਅਤੇ ਦੁੱਧ ਪਾੜ ਲਾ, ਠੀਕ ਹੈ?
ਠੀਕ ਆ ਮਾਂ, ਕੋਈ ਨਾ।
ਅਤੇ ਨਾਲੇ ਗੰਢੇ ਕੱਟ ਲਈ ਪੁੱਤ, ਅਤੇ ਮੈਂ ਨਾ ਉਹ ਭਰਿੰਡੀਆਂ ਦੇ ਬੂਟੇ ਜਿਹੇ ਆ, ਉਹ ਵੇਖ ਕੇ ਆਉਂਦੀ ਹਾਂ। ਚੰਗਾ?
ਠੀਕ ਆ ਮਾਂ, ਚੰਗਾ ਤੂੰ ਲਿਆ ਭਿੰਡੀਆਂ ਤੇ ਮੈਂ ਦੁੱਧ ਪਾੜਦੀ ਹੈਗੀ ਤੇ ਇੰਨੇ ਮੇਰਾ ਵੀਰ ਆਉਂਦਾ ਹੀ ਹੋਣਾ ਕਿਤੇ।
ਅਤੇ ਆਪਣਾ ਨਾ ਮਲਮਲ ਦਾ ਪੌਣਾ ਪੁੱਤ ਅੰਦਰ ਪਿਆ, ਚੰਗਾ? ਉਹਨੂੰ ਧੋ ਸਮਾਰ ਕੇ ਉਹਦੇ 'ਚ ਪੁਣ ਲਈ। ਚੰਗਾ?
ਚੰਗਾ ਮਾਂ, ਠੀਕ ਆ।
ਚੰਗਾ।
ਬਾਈ ਹੁਣ ਠੀਕ ਹੈ, ਤੇਰੇ ਕਹੇ ਮੈਂ ਰਾਤ ਰਹਿ ਪਿਆ ਸੀ ਤੇ ਹੁਣ ਮੈਨੂੰ ਜਾਣ ਦੇ।
ਹੂੰ। ਮੈਂ ਤਾਂ ਐ ਕਹਿੰਦਾ ਹੁਣ ਵੀ ਨਾ ਜਾ, ਵਧੀਆ ਜੀ ਜਾ ਲੱਗਿਆ ਹੋਇਆ ਸੀਗਾ ਬਈ, ਤੂੰ ਕਿਹੜਾ ਰੋਜ਼-ਰੋਜ਼ ਗੇੜਾ ਮਾਰਦਾ।
ਇਹ ਤਾਂ ਹੈ, ਕੰਮ 'ਚ ਨਿਕਲ ਹੀ ਨਹੀਂ ਆਉਂਦਾ, ਤੈਨੂੰ ਪਤਾ ਰੋਜ਼ ਰੋਜ਼ ਤਾਂ ਆਇਆ ਵੀ ਨਹੀਂ ਜਾਂਦਾ ਹੁੰਦਾ, ਸਬੱਬੀ ਮੇਲ ਹੀ ਆਇਆ ਜਾਂਦਾ ਹੁੰਦਾ। ਤੈਨੂੰ ਪਤਾ ਹੁਣ ਰੱਖੜੀ ਦਾ ਤਿਉਹਾਰ ਸੀ, ਚੱਲ ਬੰਦਾ ਆ ਜਾਂਦਾ, ਠੀਕ ਆ।
ਹਾਂ,
ਅਗਲੇ ਕੁੜੀਆਂ ਕਤਰੀਆਂ ਆਪ ਜਾਂਦੀਆਂ, ਹੁਣ ਕੁੜੀਆਂ ਕਤਰੀਆਂ ਤੈਨੂੰ ਭਰਾਵਾ ਕੰਮ ਧੰਦੇ ਵਾਲੇ ਆ, ਠੀਕ ਹੈ, ਜਾਇਆ ਨਹੀਂ ਜਾਂਦਾ, ਕੱਲਾ ਘਰ ਹੈਗਾ ਹਰੇਕ।
ਨਹੀਂ ਨਿਕਲਿਆ ਜਾਂਦਾ ਹੈਗਾ ਨਹੀਂ, ਉਹੀ ਤਾਂ ਗੱਲ ਆ। ਇਹ ਨਹੀਂ, ਮੈਂ ਕਿਹਾ ਚੱਲ ਭਈ ਦੇਖ ਲੈਂਦੇ ਆ, ਕੋਈ ਬਣਾ ਲੈਂਦੇ ਆ ਪ੍ਰੋਗਰਾਮ ਜਾਂ ਇੱਕ ਤਾਂ ਤੈਨੂੰ ਪਤਾ ਛੁੱਟੀ ਨਹੀਂ ਦਿੰਦੇ ਹੈਗੇ, ਉਹਦੇ ਕਰਕੇ ਕੱਲੀ।
ਹੈਂ? ਹਾਂ, ਡਿਊਟੀਆਂ ਦਾ ਬੰਦੇ ਦਾ ਔਖਾ ਹੋ ਜਾਂਦਾ ਹੈ।
ਹਾਂ, ਕੱਲੀ ਦਾ ਭਈ ਮੈਨੂੰ ਆਇਆ ਥੋੜਾ ਜਿਹਾ ਘਬਰਾ ਜਿਹੀ ਜਾਂਦੀ ਹੈ, ਪਤਾ ਹੀ ਹੈ ਤੈਨੂੰ, ਮੈਂ ਤਾਂ ਨਹੀਂ ਭੇਜਦਾ ਹੈਗਾ।
ਹੂੰ।
ਆ ਤਾਂ ਵਧੀਆ ਕੀਤਾ ਜਿਹੜਾ ਆਪ ਹੀ ਆ ਕੇ ਗੇੜਾ ਮਾਰ ਲਿਆ ਤੁਸੀਂ ਇੰਨੇ ਨਾਲ।
ਮੈਂ ਨਾਲੇ ਤਾਂ ਮੈਨੂੰ ਐ ਸੀ, ਨਾਲੇ ਤਾਂ ਉਹਦੇ ਤੈਨੂੰ ਪਤਾ ਲੱਤ ਹੀ ਦੁਖਣ ਲੱਗ ਗਈ ਸੀ ਮੀਤ ਦੀ, ਉਹਨੇ ਫੋਨ ਕਰਿਆ ਸੀ, ਮੈਂ ਕਿਹਾ ਨਾਲੇ ਤਾਂ ਮੈਂ ਪਤਾ ਲਿਆਉਂਗਾ, ਨਾਲੇ ਮੈਂ ਕਿਹਾ ਵੀ ਚਲੋ ਰੱਖੜੀ ਬਣਾ ਲਿਆਉਂਗਾ, ਠੀਕ ਹੈ।
ਹਾਂ।
ਮੈਂ ਕਿਹਾ ਵੀ ਤਾਂ ਬਾਕੀ ਤੈਨੂੰ ਛੁੱਟੀ ਹੈ ਨਹੀਂ ਸੀ, ਉਹਨੇ ਦੱਸਿਆ ਸੀ ਮੈਨੂੰ।
ਹੂੰ।
ਜੇ ਤਾਂ ਕੋਈ ਐਤਵਾਰ ਦੀ ਆ ਜਾਂਦੀ ਰੱਖੜੀ ਫਿਰ ਤਾਂ ਚੱਲ ਤਾਂ ਵੀ ਕੰਮ ਸੌਖਾ ਹੋ ਜਾਂਦਾ, ਫਿਰ ਬੰਦਾ ਵਿੱਚ ਦੀ ਭੱਜ ਕੇ ਜਾ ਆਉਂਦਾ।
ਹੋਰ ਭੱਜ ਕੇ ਵਗ ਜਾਂਦਾ। ਬਾਕੀ ਸਾਡਾ ਤਾਂ ਕਿੱਤਾ ਇਹੋ ਜਿਹਾ, ਐਤਵਾਰ ਨੂੰ ਵੀ ਸੱਦ ਲੈਂਦੇ ਆ ਵੀ ਆ ਜਾ ਭਈ।
ਹਾਂ,
ਕੀ ਕੀਤਾ ਜਾਵੇ, ਕਈ ਵਾਰੀ ਨਾ ਕੰਮ ਨੂੰ ਬਾਹਲਾ ਉਹ ਹੁੰਦਾ।
ਨੂੰ ਕੰਮ ਹੀ ਇਹੋ ਜਿਹੇ ਹੋ ਗਏ ਯਾਰ ਹੁਣ ਲੋਕਾਂ ਦੇ, ਸਾਰਿਆਂ ਦਾ ਹੀ ਇਹੋ ਜਿਹਾ ਹੋਗਾ, ਕਿਸੇ ਦਾ ਕੋਈ ਸਾਰੇ ਨਹੀਂ।
ਹਾਂ, ਉਹੀ ਤਾਂ ਗੱਲ।
ਮੈਂ ਤਾਂ ਆਪ ਹੁਣ ਬੰਦਾ ਛੱਡ ਕੇ ਆਇਆ ਸੀ, ਉਹਨੂੰ ਕਹਿ ਕੇ ਆਇਆ ਸੀ, ਮੈਂ ਕਿਹਾ ਜੇ ਤਾਂ ਮੈਥੋਂ ਉੱਪੜਿਆ ਗਿਆ ਤਾਂ ਮੈਂ ਹੱਥ ਨੂੰ ਆਊਂਗਾ, ਐ ਨਹੀਂ ਪਤਾ ਮੈਂ ਕਿਹਾ ਵੀ ਪ੍ਰਾਹੁਣਾ ਬਾਹਲਾ ਕਹਿਣ ਲੱਗ ਜੇ ਮੈਂ ਰਾਤ ਵੀ ਕੱਟ ਲਾਵਾਂ।
ਹਾਂ,
ਪਤਾ ਮੈਨੂੰ ਹੈਗੀ ਸੀ, ਮੈਂ ਕਿਹਾ ਤੂੰ ਰੱਖੇਗਾ।
ਬੰਦਾ ਪੱਕ ਬੰਦਾ ਪੱਕਾ ਹੀ ਰੱਖਿਆ ਹੋਇਆ।
ਰੱਖਿਆ ਤਾਂ ਪੱਕੀ ਹੈ।
ਹਾਂ,
ਤੇ ਗੱਲ ਕਰ, ਬਾਹਲਾ ਚਿਰ ਨਹੀਂ ਕਰਦੇ ਹੁੰਦੇ, ਤੈਨੂੰ ਪਤਾ ਦੋ ਕੁ ਮਹੀਨੇ ਹੋ ਗਏ ਉਹਨਾਂ ਦਾ ਜੀ ਆਕਿਆ ਪਿਆ, ਤਿੰਨ ਚਾਰ ਦਿਨਾਂ ਲਈ ਨਾ ਜੀ ਕਰ ਗਿਆ, ਛੁੱਟੀਆਂ ਮਾਰ ਗਿਆ ਮੱਲੋ ਮੱਲੀ।
ਅੱਛਾ ਅੱਛਾ,
ਹੂੰ ਮੈਂ ਨਾ ਬਥੇਰਾ ਕਹਿਣਾ ਹੁੰਦਾ ਉਹ, ਮੈਂ ਹੁਣ ਤਾਂ ਖੇਤ ਬੰਨੇ ਦਾ ਸੁੱਖ ਬਥੇਰਾ ਭੈਣ ਵੀਰੋ, ਹੁਣ ਤਾਂ ਅੱਗੇ ਦਾ ਸਾਰਾ ਮੁਰ ਘੱਟਾ ਢੋਈ ਜਾਂਦੇ ਰਹਿੰਦੇ, ਹੁਣ ਤਾਂ ਕਹੀ ਨਹੀਂ ਚੱਕਣੀ, ਕੁਛ ਹੋਰ ਨਹੀਂ ਚੱਕਣੀ, ਇਕੱਲੇ ਨੱਕੇ ਦੇਖਣੇ। ਝੋਨੇ 'ਚ ਰੇਹ ਸਪਰੇ ਪੂਰੀ ਹੋ ਗਈ, ਹੁਣ ਮੈਂ ਕੱਲਾ ਪਾਣੀ ਤਾਂ ਨਹੀਂ ਹੈ।
ਉਹੀ ਆ। ਉਹ ਤੂੰ ਉਹੀ ਗੱਲ, ਕੰਮ ਕਰਕੇ ਨਾ ਕੋਈ ਰਾਜ ਰਾਜੀ ਨਹੀਂ ਹੈਗੇ। ਆ ਇੱਧਰ ਦੇਖ ਲਾ, ਉੱਧਰ ਤੁਹਾਡੀ ਛੋਟੀ ਭੈਣ ਕੇ ਉਹ ਆਪ ਹੀ ਲੱਗੀਆਂ ਰਹਿੰਦੀਆਂ ਨੇ, ਅਮਨ ਲੱਗੀ ਰਹਿੰਦੀ, ਉਹਦੀ ਸੱਸ ਲੱਗੀ ਰਹਿੰਦੀ ਆ।
ਹੂੰ
ਉਹ ਤਾਂ ਬਾਊ ਜੀ ਇੱਧਰ ਤੁਰ ਗਿਆ, ਇੱਧਰ ਤੁਰ ਗਿਆ, ਵੀ ਤੂੰ ਕੋਈ ਚਾਰ ਪੈਸਿਆਂ ਦਾ ਕੰਮ ਕਰ।
ਉਹ ਸਾਰੇ
ਰਿਸ਼ਤੇਦਾਰ ਦਾ ਵੀ ਘਰੇ ਜਾਣ ਨੂੰ ਜੀ ਨਹੀਂ ਕਰਦਾ ਹੁਣ। ਤੇਰਾ ਜੀ ਕਰਦਾ? ਜਮਾ ਨਹੀਂ ਕਰਦਾ ਉੱਧਰ ਜਾਣ ਨੂੰ।
ਜ਼ਮੀਨ ਜੀ ਕਰਦਾ ਸਮੇਂ ਦੁਖੀ ਹੁੰਦਾ ਯਾਰ ਬੰਦਾ, ਸਾਰੇ ਘਰ ਨੂੰ ਮੁੱਦਾ ਮਾਰਤਾ। ਠੀਕ ਹੈ, ਐਡੀ ਵੱਡੀ ਖਾਣ ਜਿੱਦੇ ਆਪਾਂ ਮੰਨ ਕੇ ਰਿਸ਼ਤਾ ਕਰਿਆ ਸੀ, ਦੇਖਭਾਲ ਕਰਿਆ ਸੀ, ਛਾਂ ਪਈ ਗੱਡੇ ਚੱਲਦੀ ਸੀ, ਤੇ ਸਾਰੇ ਪੱਟੀ ਮਿਸ ਕਰਤੀ ਨੇ।
ਉਹੀ ਤਾਂ ਗੱਲ ਆ। ਮੇਰੇ ਮੈਂ ਚੱਲ ਫੇਰ ਵੀ ਚੱਲ ਕਿਵੇਂ ਮਰਜ਼ੀ ਰਿਸ਼ਤੀ ਰਿਸ਼ਤੇਦਾਰੀ ਲਾ ਲਾ, ਬੁਲਾਉਂਦਾ ਸੀਗਾ, ਮੇਰੇ ਨਾਲ ਵੀ ਟੇਢੀ ਜਿਹੀ ਅੱਖ ਕਰਨ ਲੱਗ ਗਿਆ।
ਹੂੰ ਹਾਂ,
ਮੈਂ ਕਿਹਾ ਮੈਂ ਕਿਹੜਾ ਲੈ ਕੇ ਖਾਣਾ ਕੁਛ, ਆਪਾਂ ਸਤਿ ਸ੍ਰੀ ਅਕਾਲ ਬੁਲਾਤੀ, ਆਪਾਂ ਤਾਂ ਨਹੀਂ ਜਾਂਦੇ। ਨਾ ਹੀ ਮੈਂ ਮੀਤ ਨੂੰ ਕਿਹਾ, ਮੀਤ ਨੂੰ ਮੈਂ ਕਿਹਾ ਉਧਰ ਜਾਣਾ ਜੂਣਾ ਨਹੀਂ ਹੈਗਾ, ਮੁੜ ਕੇ ਇਹ ਗੱਲਾਂ ਹੀ ਬਣਾ ਲੈਂਦੇ ਨੇ।
ਉਹ ਹੋ ਜਾਂਦਾ ਫਿਰ ਜਦੋਂ ਫਰਕ ਪੈਣ ਲੱਗਿਆ ਫਿਰ ਵੱਧ ਪਈ ਜਾਂਦਾ, ਐਵੇਂ ਲੋੜ ਹੀ ਨਹੀਂ ਯਾਰ, ਬਸ ਜੋ ਕਿਰਾਂ ਫਰਕ ਪੈ ਗਿਆ ਠੀਕ ਹੈ ਬਸ,
ਹਾਂ, ਮੈਂ ਵੀ ਵਧੀਆ ਕੀਤਾ ਜਿਹੜਾ ਉਧਰ ਤੂੰ ਗਿਆ ਨਹੀਂ ਹੈਗਾ। ਇਹਦਾ ਇਹ ਨਹੀਂ ਪਤਾ ਰਾਤ ਨੂੰ ਕੱਲ ਜਾਂਦਾ ਕਲੇਸ਼ ਪਾ ਲੈਂਦਾ ਤੇਰੇ ਨਾਲ ਕੋਈ।
ਕੋਈ ਸਵਾਲ ਹੀ ਪੈਂਦਾ। ਉਹ ਐ ਬਾਕੀ ਹੁਣ ਭਰਾਵਾ ਸਵਾਲ ਪਾਉਣ ਦਾ ਥਾਂ ਹੁਣ ਆਪਦੇ ਕੋਲੇ ਵੀ ਸਾਰਾ ਕੁਝ ਦੇਖਣਾ ਪੈਂਦਾ।
ਦੇਖਣਾ ਪੈਂਦਾ ਵੀ ਆਪਦੀ ਵੀ ਕਬੀਲਦਾਰੀ ਚੱਲਦੀ ਆ ਹੁਣ।
ਹਾਂ ਹਾਂ ਹਾਂ, ਹੁਣ ਇੰਨਾ ਚਿਰ ਕਿੰਨਾ ਚਿਰ ਕੁਛ ਕਰੀ ਚੱਲੇ ਬੰਦਾ।
ਉਹੀ ਤਾਂ ਗੱਲ ਆ।
ਠੀਕ ਹੈ, ਜੇ ਤਾਂ ਹੁੰਦਾ ਵਾ ਇਹ ਨਾ ਹੁੰਦਾ ਸੀ ਕੁਛ, ਫਿਰ ਤਾਂ ਆਪਾਂ ਕਹਿ ਦਈਏ ਵੀ ਇਹ ਤਾਂ ਪਹਿਲਾਂ ਸ਼ੁਰੂ ਤੋਂ ਦੁਖੀ ਹੈ। ਉਹ ਤਾਂ ਦੁਖੀ ਨਹੀਂ, ਇਹਨਾਂ ਦਾ ਅੱਛਾ ਕਰੀਆਂ ਭਰਾਵਾ, ਫਿਰ ਹੁਣ ਦੁੱਖ ਭੁਗਤਣੇ ਪੈਣਗੇ।
ਹਾਂ, ਮੈਂ ਮੀਤ ਨੂੰ ਬਾਜ ਮਾਰਦਾ, ਦੋ ਰੋਟੀਆਂ ਖਾ ਕੇ ਹੀ ਵਗ ਜੀ।
ਔਰ ਰੋਟੀਆਂ ਦਾ ਮੀਤ ਨੇ ਮੈਨੂੰ ਤੜਕੇ ਸਨੇਹੀ ਪਰੌਂਠੇ ਲਾਤੇ ਸੀ, ਠੀਕ ਹੈ, ਚਾਹ ਨਾਲ ਹੀ ਖਾ ਲਏ ਸੀ ਮੈਂ ਦੋ, ਤੇ ਹੁਣ ਤੱਕ ਕਾਸੇ ਚੀਜ਼ ਦੀ ਨਹੀਂ ਲੋੜ, ਵਾਧੂ ਸੇਵਾ ਹੋ ਗਈ।
ਅੱਛਾ,
ਠੀਕ ਹੈ, ਹੁਣ ਮੈਨੂੰ ਜਾਣ ਦੇ
ਫਿਰ ਚਾਹ ਦੀ ਘੁੱਟ ਹੋਰ ਬਣਾ ਲੈਨੇ ਆ।
ਬਸ, ਕਾਸੇ ਲੋੜ ਨਹੀਂ ਹੁਣ ਮੈਂ ਮੀਤ ਨੂੰ ਮਿਲਦਾ। ਤੂੰ ਐਂ ਕਰ ਬਸ ਮੋਟਰਸਾਈਕਲ ਸਟਾਰਟ ਕਰ ਲੈ, ਮੈਨੂੰ ਬੱਸ ਅੱਡੇ ਤੇ ਛੱਡਿਆ ਵੱਜ ਕੇ।
ਹਾਂ, ਚੱਲ ਮੈਂ ਵੀ ਜਾਣਾ ਹੀ ਉਧਰ ਨੂੰ, ਛੱਡ ਆਉਂਗਾ ਤੈਨੂੰ ਫਿਰ ਮੈਂ।
ਹਾਂ, ਐਂ ਕਰ ਲੈ, ਚੱਲ ਮੈਂ ਮਿਲਣਾ ਮੀਤ ਨੂੰ ਫਿਰ, ਤੂੰ ਮਾਰ ਲੈ ਕਿੱਕ ਨੂੰ।
ਚੱਲ ਠੀਕ ਹੈ ਫਿਰ। ਹਾਂ, ਕੋਈ ਨਾ, ਕਰ ਲੈ ਗੱਲ। ਠੀਕ ਹੈ ਬਾਈ, ਠੀਕ ਹੈ ਕੋਈ। ਚੱਲ, ਚਾਬੀ ਮੋਟਰਸਾਈਕਲ ਦੀ ਵਿੱਚ ਹੀ ਪਈ ਆ ਸੱਚ।
ਚੱਲ ਵੀਰਾ ਤੇ ਇਹ ਵੀ ਅੰਦਰ ਬੈਠੇ ਗੱਲਾਂ ਜਿਹੀਆਂ ਕਰੀ ਜਾਂਦੇ ਆ। ਵੀਰੇ ਨੂੰ ਕਹਿੰਦੀ ਆ ਵੀ ਜੇ ਜਾਣਾ ਤੇ ਵੀਰੇ ਟਾਈਮ ਨਾਲ ਸੰਦੇਹਾ ਜਾ, ਫਿਰ ਧੁੱਪ ਵਾਲੀ ਘੜੀ ਨਿਕਲ ਜਾਂਦੀ ਹੈ, ਤੇ ਨਹੀਂ ਫਿਰ ਸ਼ਾਮ ਨੂੰ ਜਾਈ। ਕਹਾਂ ਜਾ ਕੇ ਵੀਰਾ ਤਾਂ ਆਪ ਹੀ ਤੁਰਿਆ ਆਉਂਦਾ।
ਓਹੋ, ਹੋਰ ਭੈਣੇ?
ਹੋਰ ਬਸ ਵਧੀਆ ਵੀਰੇ, ਠੀਕ ਠਾਕ ਵਧੀਆ। ਫਿਰ ਨੀਂਦ ਆਈ?
ਹਾਂ ਹਾਂ, ਵਧੀਆ ਨੀਂਦ ਆਈ।
ਤੇ ਵੀਰੇ ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਦੇਖ ਤੂੰ ਕਰੀ ਤਾਂ ਧੱਕਾ ਹੀ ਜਾਂਦਾ ਅਮਨ ਭੈਣ ਨਾਲ, ਉਹ ਉਡੀਕਦੀ ਹੋਊਗੀ, ਭੈਣਾਂ ਨੂੰ ਤਾਂ ਭਰਾਵਾਂ ਦੇ ਬਾਹਲੇ ਚਾਅ ਹੁੰਦੇ ਆ।
ਹੂੰ
ਮੈਂ ਕਹਿੰਦੀ ਸੀ ਨਾ ਵੀ ਹੁਣ ਜਾਂਦਾ ਜਾਂਦਾ ਚਾਹੇ ਪੰਜ ਮਿੰਟ ਹੀ ਹੋ ਜੀ, ਮਾੜਾ ਜਿਹਾ ਜਾ ਆਈ ਉਹਦੇ ਘਰੇ।
ਉਹ ਕੋਈ ਨਾ ਭੈਣੇ, ਠੀਕ ਹੈ, ਜਦੋਂ ਮੇਰੇ ਕੋਲ ਟਾਈਮ ਲੱਗਿਆ ਤਾਂ ਮੈਂ ਜਾ ਆਊਂਗਾ। ਮੇਰੇ ਕੋਲ ਵੀ ਕੰਮ ਬਾਹਲੇ ਆ ਮੂਹਰੇ, ਤੈਨੂੰ ਪਤਾ ਤਾਂ ਸਾਰਿਆਂ ਦੇ। ਹੁਣ ਮੈਂ ਤਾਂ ਮਸਾਂ ਦੇ ਵੀ ਬੰਟੂ ਕਰਕੇ ਰਹਿ ਪਿਆ ਸੀ, ਮਤਲਬ ਹੱਥ ਨੂੰ ਮੁੜਨਾ ਸੀ ਮੈਂ ਤਾਂ।
ਚੱਲ ਉਹ ਤਾਂ ਮੈਨੂੰ ਪਤਾ ਵੀਰੇ ਵੀ ਤੂੰ ਵੀ ਇਕੱਲਾ ਗਾ ਹਨਾ, ਤੇ ਇਕੱਲੇ ਬੰਦੇ ਨੂੰ ਹੋ ਹੋ ਤਾਂ ਔਖਾ ਹੀ ਜਾਂਦਾ, ਪਰ ਮੈਨੂੰ ਐਂ ਸੀਗਾ ਵਿਚਾਰੀ ਨਾ ਦਿਲ ਤੇ ਲਾਊਗੀ।
ਹੂੰ ਹੂੰ
ਬਾਕੀ ਤੇਰੀ ਮਰਜ਼ੀ ਆ ਹਨਾ, ਬਾਕੀ ਭਰਾਵਾਂ ਨੂੰ ਤਾਂ ਭੈਣਾਂ ਨਾਲ ਵੀਰੇ ਐਂ ਗੁੱਸਾ ਰੱਖਣਾ ਹੀ ਨਹੀਂ ਚਾਹੀਦਾ ਜਦੋਂ ਤੂੰ ਹੈ ਇਕੱਲਾ ਇਕੱਲਾ।
ਓਏ ਗੁੱਸਾ ਕਾਹਦਾ ਹੈ? ਮੈਂ ਕੋਈ ਗੱਲ ਨਹੀਂ, ਉਹ ਉੱਥੇ ਆ ਜੂ, ਮੇਰੇ ਕੋਲ ਟਾਈਮ ਹੈ ਨਹੀਂ ਕੋਈ ਨਾ ਗੁੱਸੇ ਗੱਲੇ, ਕੋਈ ਗੱਲ ਨਹੀਂ, ਕੋਈ ਮੈਂ ਕਿਸੇ ਨਾਲ ਕੋਈ ਗੁੱਸੇ ਗੱਲੇ, ਉਹ ਉੱਥੇ ਆ ਜੂਗੀ, ਆ ਜੂ, ਉਹਨੂੰ ਦੱਸ ਉਹਨੂੰ ਕੀ ਹੁੰਦਾ, ਕੋਈ ਗੱਲ ਨਹੀਂ।
ਚੱਲ ਤੇਰੇ ਚੱਲ ਮੈਂ ਮੰਨ ਗਈ ਵੀਰੇ ਗੁੱਸਾ ਗਿੱਲਾ ਹੈ ਨੀ ਗਾ।
ਹੂੰ
ਗੱਲ ਕਰ ਅਮਨ ਨੂੰ ਤਾਂ ਹੀ ਲੱਗੂ ਵੀ ਵੀਰੇ ਨੂੰ ਕੋਈ ਗੁੱਸਾ ਹੀ ਸੀ ਜਿਹੜਾ ਮੇਰੇ ਘਰੇ ਨਹੀਂ ਆਇਆ ਹੈਗਾ, ਹੈਂ ਉਹਦੇ ਦਿਲ ਤੇ ਤਾਂ ਬੀਤੂ ਨਾ ਵਿਚਾਰੀ ਦੇ।
ਕੋਈ ਨਾ, ਕਿਧਰੇ ਨਹੀਂ ਬੀਤਦੀ, ਉਹਨੂੰ ਮੈਂ ਆਪੇ ਸਮਝਾ ਦੂੰਗਾ। ਜਦੋਂ ਮੇਰੇ ਕੋਲੇ ਆਈ ਰੱਖੜੀ ਬੰਨਣ, ਮੈਂ ਆਪੇ ਗੱਲਬਾਤ ਕਰ ਲੂੰ ਨਾ। ਤੂੰ ਐਵੇਂ ਇਹੋ ਜਿਹੀਆਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰ। ਤੂੰ ਮੈਨੂੰ ਐਂ ਦੱਸ ਵੀ ਤੂੰ ਆਹ ਦਵਾਈ ਪਾਈ ਆ, ਹੁਣ ਤੇਰੀ ਲੱਤ ਜਮਾਂ ਲੋਟ ਹੈ?
ਉਹ ਤਾਂ ਠੀਕ। ਲੱਤ ਮੇਰੀ ਹਾਂ ਵੀਰੇ ਊਂ ਤਾਂ ਲੋਟ ਆ ਗਈ, ਊਂ ਨਾ ਮਾੜੇ ਮੋਟੇ ਚੀਸਾਂ ਜਿਹੀਆਂ ਪੈਂਦੀਆਂ ਅੱਜ ਵੀ, ਦੋ ਜੋ ਬੈਨੀ ਉੱਠਦੀਆਂ ਉਦੋਂ ਦੁਖਦੀ ਜੇ ਆ, ਪਤਾ ਨਹੀਂ ਕੀ ਇਹ ਹੋ ਗਿਆ ਮੇਰੇ।
ਅੱਛਾ,
ਪਿਛਲੇ ਸਾਲ ਤਾਂ ਚੱਲ ਕੁਛ ਲੜ ਗਿਆ ਸੀਗਾ, ਐਤਕੀ ਪਤਾ ਨਹੀਂ ਦੁਬਾਰੇ ਕਿਉਂ ਉਹ ਉੱਠ।
ਇਹ ਉਹੀ ਸਾਲ ਬੋੜਦਾ ਹੁੰਦਾ ਜਿਹੜੇ ਸਾਲ ਮੰਨ ਕੇ ਜਿਹੜਾ ਸਾਉਣ ਦਾ ਮਹੀਨਾ ਆ ਜੇ, ਜਦੋਂ ਇਹ ਕਿਸੇ ਦਾ ਮੂੰਹ ਪਰ ਲੱਗਿਆ ਹੁੰਦਾ ਹੈ ਨਾ, ਉਹੀ ਥਾਂ ਤੇ ਉਵੇਂ ਉਹੀ ਟਾਈਮ ਤੇ ਇਹਨੇ ਉੱਠਣੀ ਉੱਠਣਾ ਹੁੰਦਾ।
ਐਂ ਕਹੀ ਜਾਂਦੇ ਵੀਰੇ, ਕਹਿੰਦੇ ਸਾਰੇ ਕਹਿੰਦੇ ਦਮੂਹੀ ਨਾ ਮੂੰਹ ਲੱਗ ਗਈ ਹੋਵੇ, ਕਹਿੰਦੇ ਇਹ ਸਾਉਣ ਦੇ ਮਹੀਨੇ 'ਚ ਫਿਰ ਉੱਠਦਾ ਹੀ ਉੱਠਦਾ।
ਹਾਂ, ਉੱਠਦੀ ਆ ਉਹ ਤਾਂ ਦਵਾਈ ਜਾਂ ਤਾਂ ਇੱਕ ਤਾਂ ਮੰਨ ਕੇ ਚੱਲ ਇੱਥੇ ਕੋਟ ਧਰਮੂ ਉੱਥੋਂ ਥੌਲਾ ਪਵਾ ਲਓ, ਲਗਾਤਾਰ ਤਿੰਨ ਦਿਨ ਥੌਲਾ ਪਵਾ ਲਓ, ਠੀਕ ਹੈ, ਫਿਰ ਆਪੇ ਆਏ ਸਾਲ ਉੱਠਣਾ ਨਹੀਂ ਕਰਨਾ ਇਹ।
ਹਾਂ
ਤੇ ਬਾਕੀ ਨਹੀਂ ਤੂੰ ਬਾਕੀ ਆ ਦਵਾਈ ਆਪਾਂ ਇੱਥੇ ਆ ਟੈਨਸ਼ਨ ਦੀ ਦਵਾਈ ਆਪਾਂ ਦੇਖ ਕੇ ਗੋਲੀ ਆਪਾਂ ਟਾਈਮ ਸਿਰ ਦਵਾਈ ਆਪਾਂ ਲਈ ਚੱਲਿਆ ਕਰ, ਹੋਰ ਨਾ ਟੈਨਸ਼ਨਾਂ ਕਰੀ ਚੱਲਿਆ ਕਰ ਉਹਨਾਂ ਦੀਆਂ, ਬੜਾ ਸਿਰ ਨਹੀਂ ਲੈਂਦੇ ਹੁੰਦੇ ਟੈਨਸ਼ਨਾਂ।
ਚੱਲ ਕੋਈ ਨਹੀਂ ਵੀਰੇ, ਚੱਲ ਕੋਈ ਨਹੀਂ ਵੀਰੇ, ਫਿਰ ਚੰਗਾ ਜਾ ਫਿਰ ਧਿਆਨ ਨਾਲ ਹੈਂ।
ਹਾਂ, ਤੇ ਚੰਗਾ ਆਪਦਾ ਖਾਣ ਪੀਣ ਦਾ ਧਿਆਨ ਤੇ ਦਵਾਈ ਆਪਾਂ ਦਾ ਧਿਆਨ ਟਾਈਮ ਸਿਰ, ਠੀਕ ਹੈ।
ਚੰਗਾ ਵੀਰੇ।
ਤੇ ਬਾਕੀ ਤੈਨੂੰ ਮੈਨੂੰ ਪਤਾ ਸੀ ਯਾਰ ਤੇ ਬੰਟੂ ਨੂੰ ਟਾਈਮ ਨਹੀਂ ਲੱਗਣਾ, ਤਾਂ ਹੀ ਮੈਂ ਆ ਗਿਆ ਰੱਖੜੀ ਤੇ। ਨਹੀਂ ਆਏ ਸਾਲ ਤੂੰ ਆਉਂਦੀ ਹੁੰਦੀ ਸੀ, ਮੈਂ ਤੇਰੀ ਲੱਤ ਦਾ ਨਾ ਤਾਂ ਮੈਂ ਪਤਾ ਲੈ ਜਾਂਦਾ ਮੈਂ ਤੇਰਾ, ਤੇ ਨਾਲੇ ਰੱਖੜੀ ਬਣਾ ਕੇ ਲੈ ਜਾਊਂਗਾ।
ਚੱਲ ਆ ਤਾਂ ਵਧੀਆ ਕੀਤਾ ਵੀਰੇ ਤੂੰ ਜਿਹੜਾ
ਹਾਂ
ਆਇਆ ਬਈ ਫਿਰ ਚੱਲੀਏ।
ਮਿਲ ਗਿਆ ਕੇ।
ਠੀਕ ਹੈ, ਆ ਗਿਆ ਬਈ, ਚੱਲ ਕਰ ਸਟਾਰਟ।
ਚੰਗਾ ਵੀਰੇ, ਚੰਗਾ ਵੀਰੇ ਫਿਰ, ਚੰਗਾ ਚੰਗਾ ਬਈ।
ਚੰਗਾ ਭੈਣੇ, ਠੀਕ ਹੈ।
ਲੈ ਦੇਖੀ ਤੂੰ ਤਾਂ ਤੁਰ ਗਿਆ ਵੀਰਾ, ਗੱਲ ਕਰ ਉਹਨੂੰ ਤਾਂ ਦੁੱਖ ਲੱਗਣਾ ਹੀ ਲੱਗਣਾ, ਦੁੱਖ ਤਾਂ ਮੈਨੂੰ ਜ਼ਿਆਦਾ ਇੰਨਾ ਲੱਗੀ ਜਾਂਦਾ। ਮਾਂ ਤੋਂ ਬਾਅਦ ਉਹ ਕੀ ਸੋਚੂਗੀ ਵੀ ਚੱਲ ਮਾਂ ਤਾਂ ਸਾਡੇ ਹੈ ਨੀ ਗੀ, ਵੀ ਵੀਰਾ ਤਾਂ ਮੇਰੇ ਘਰੇ ਆ ਜਾਂਦਾ। ਮੈਨੂੰ ਤਾਂ ਸੱਚੀ ਅਮਨ ਦਾ ਹੀ ਦੁੱਖ, ਕਹਿੰਦੇ ਆ ਟੈਨਸ਼ਨਾਂ ਨਾ ਲਿਆ ਕਰ, ਟੈਨਸ਼ਨ ਕਿਉਂ ਨਾ ਲਵਾਂ, ਹੈ ਤਾਂ ਮੇਰੀ ਭੈਣ ਛੋਟੀ ਹੈ ਮੈਥੋਂ ਵਿਚਾਰੀ, ਮੈਨੂੰ ਤਾਂ ਸੱਚੀ ਬਲਾਈ ਦੁੱਖ ਲੱਗਦਾ ਉਹਦਾ। ਚੱਲ ਜਦੋਂ ਕਿਤੇ ਬੰਟੂ ਕਿਸੇ ਪਾਸੇ ਗਿਆ ਹੋਇਆ ਨਾ, ਅਮਨ ਕੋਲੇ ਮੈਂ ਜਾ ਕੇ ਆਉਂਗੀ ਦਿਨੇ, ਮੈਂ ਕਿਹਾ ਅਮਨ ਵੀਰੇ ਨੇ ਆਉਣਾ ਤਾਂ ਸੀਗਾ, ਬਸ ਉਹਦੇ ਰਾਤ ਨੂੰ ਲੇਟ ਹੋ ਗਏ ਤੇ ਫਿਰ ਜਾਂ ਮੈਂ ਦੱਸਦੀ ਨਹੀਂ ਹੈਗੀ ਵੀਰਾ ਰਿਹਾ ਸੀ, ਮੈਂ ਕਿਹਾ ਉਹ ਤਾਂ ਰਾਤ ਨੂੰ ਹੀ ਵਗ ਗਿਆ ਸੀਗਾ, ਰਿਹਾ ਨਹੀਂ ਸੀਗਾ, ਉਹਨੂੰ ਕੋਈ ਅਚਾਨਕ ਫੋਨ ਆ ਗਿਆ ਸੀ। ਐਂ ਕੋਈ ਟਾਲਾ ਮਟੋਲਾ ਲਾਉਂਗੀ ਵਿਚਾਰੀ ਨੂੰ, ਨਹੀਂ ਤਾਂ ਰੋਊਗੀ ਸੱਚੀ ਵੀ ਵੀਰਾ ਮੇਰੇ ਕੋਲ ਆ ਕੇ ਨਹੀਂ ਗਿਆ, ਵੀ ਕਿਉਂ ਮੇਰੇ ਨਾਲ ਫਰਕ ਕਰੀ ਜਾਂਦਾ। ਮੈਨੂੰ ਤਾਂ ਖੁਦ ਨੂੰ ਸਮਝ ਨਹੀਂ ਆਉਂਦੀ ਵੀਰਾ ਇਹਦੇ ਨਾਲ ਕਾਹਦੇ ਗੁੱਸੇ ਕਰੀ ਜਾਂਦਾ, ਨਾਲੇ ਕਹਿੰਦਾ ਮੈਨੂੰ ਕੋਈ ਗੁੱਸਾ ਨਹੀਂ ਹੈਗਾ, ਪਰ ਗੁੱਸਾ ਤਾਂ ਵੀਰੇ ਨੂੰ ਹੈਗਾ ਕੋਈ ਨਾ ਕੋਈ। ਚੱਲ ਮਣਾ ਮੈਂ ਵੀ ਜਾਵਾਂ ਅੰਦਰ।
ਲੈ, ਇਹ ਤਾਂ ਅਮਨ ਦਾ ਭਰਾ ਜਾਂਦਾ। ਕੁੜੇ, ਮੈਂ ਤਾਂ ਇਹਨਾਂ ਨੂੰ ਲੈਣ ਜਾਂਦੀ ਸੀ, ਸਮਾਂ ਦੀ ਘਰੇ ਆ ਜਾਂਦਾ ਵੀ ਕੱਲ ਵੀ ਅਸੀਂ ਡੀਕੀ ਗਈਆਂ ਸੱਸ ਨੂੰ। ਹਾਂ, ਇਹ ਤਾਂ ਕੋਲ ਦੀਆਂ ਸੁਰਕ ਨੇ ਲੰਘ ਗਿਆ, ਭੈਣ ਦਾ ਘਰ ਕਿਵੇਂ ਛੱਡ ਗਿਆ? ਇਹ ਅਸੀਂ ਗਰੀਬ ਸੀ ਤਾਂ ਨਹੀਂ ਆਇਆ ਸਾਡੇ ਘਰੇ। ਜੇ ਮੈਂ ਮੇਰੀ ਨਾ ਨੂੰਹ ਨੂੰ ਦੱਸਦਾ ਨਾ, ਮੇਰੀ ਤਾਂ ਨੂੰਹ ਦਾ ਨਾ ਚਿੱਤ ਬਾਹਲਾ ਹੀ ਦੁਖੀ ਹੋਊਗਾ। ਹੋਣਾ ਵੀ ਆ ਜਦੋਂ ਭਰਾ ਏ ਭੈਣ ਦਾ ਘਰ ਛੱਡ ਜਾਣ ਨਾ। ਚੱਲ ਦੱਸਦੀ ਨਹੀਂ, ਪਰ ਦੱਸਣਾ ਤਾਂ ਪਊਗਾ ਹੀ। ਉਹਦੇ ਜਵਾਕੜੀ ਦੇ ਮਨ 'ਚ ਤਾਂ ਐ ਹੈਗਾ ਵੀ ਮੇਰਾ ਵੀਰਾ ਆਊਗਾ, ਵੀ ਮੈਂ ਮੇਰੇ ਵੀਰੇ ਦੇ ਰੱਖੜੀ ਬੰਨੂਗੀ। ਮੈਂ ਤੈਨੂੰ ਕੀ ਦੱਸਾਂ ਪੁੱਤ, ਤੇਰਾ ਵੀਰਾ ਤਾਂ ਤੇਰਾ ਘਰ ਛੱਡ ਗਿਆ। ਹਾਏ, ਹੁਣ ਤਾਂ ਨਾ ਤੁਰਨ ਦੀ ਪਹੁੰਚ ਵੀ ਨਹੀਂ ਰਹੀ।
ਮੰਮੀ, ਲਿਆਈ ਵੀਰੇ ਨੂੰ? ਵੀਰਾ ਕਿੱਥੇ ਆ? ਵੀਰਾ, ਮੰਮੀ, ਵੀਰੇ ਨੂੰ ਨੀ ਲੈ ਕੇ ਆਈ? ਵੀਰਾ ਆਇਆ ਨੀ?
ਕੀ ਦੱਸਾਂ ਪੁੱਤ ਤੈਨੂੰ।
ਕਿਉਂ, ਕੀ ਹੋ ਗਿਆ? ਆਏ ਮਨ ਜਗ੍ਹਾ ਤੋਂ ਭਰੀ ਬੈਠੇ ਆ, ਕੀ ਹੋ ਗਿਆ ਮਾਂ?
ਪੁੱਤ, ਤੇਰਾ ਵੀਰਾ ਤਾਂ ਲੰਘ ਗਿਆ।
ਹੂੰ, ਲੈ ਐਵੇਂ ਹੀ ਕਹੀ ਜਾਂਦੀ ਹੈ ਲੰਘ ਗਿਆ। ਲੈ
ਉਹ ਨਹੀਂ ਪੁੱਤ ਹੁਣ ਆਪਣੇ ਆਉਂਦਾ, ਉਹ ਤਾਂ ਕੱਲੀ ਮੀਤ ਨਾਲ ਹੀ ਵਰਤੂਗਾ।
ਕਿਉਂ ਮਾਂ, ਮੇਰੇ ਤੋਂ ਕੀ ਗਲਤੀ ਹੋ ਗਈ ਇਹੋ ਜਿਹੀ ਮੇਰੇ ਨਾਲ ਨਹੀਂ ਵਰਤਣਾ ਉਹਨੇ?
ਪੁੱਤ, ਗਲਤੀ ਨਾ ਤਾਂ ਤੇਥੋਂ ਹੋਈ ਆ ਤੇ ਨਾ ਮੇਰੇ ਪੁੱਤ ਤੋਂ ਹੋਈ ਆ ਗਲਤੀ। ਗਲਤੀ ਦਾ ਪੁੱਤ ਆਹ ਗਰੀਬੀ ਆ ਜਿਹੜੀ ਚੰਦਰੀ ਆਪਣੀ ਵੈਰਨ ਬਣ ਗਈ। ਅਗਲਾ ਅਮੀਰ ਨਾਲ ਹੀ ਵਰਤਦਾ ਪੁੱਤ, ਗਰੀਬ ਨਾਲ ਕੋਈ ਨਹੀਂ ਵਰਤਦਾ। ਮੈਂ ਤਾਂ ਸਮਾਂ ਦੀ ਤੇਰੇ ਭਰਾ ਨੂੰ ਲੈਣ ਗਈ ਸੀ।
ਆਏ ਨਾ ਕਹਿ ਮਾਂ, ਮੇਰਾ ਉਹ ਸਕਾ ਭਾਈ ਹੈ, ਮੇਰੇ ਨਾਲ ਇਹ ਕਿਵੇਂ ਕਰ ਸਕਦਾ? ਸਾਡੇ ਦੋਨਾਂ ਭੈਣਾਂ 'ਚ ਇਹ ਇਹ ਬਰਿਓਤ ਕਿਵੇਂ ਕਰ ਸਕਦਾ? ਨਹੀਂ ਮਾਂ, ਮੇਰਾ ਵੀਰਾ ਨਹੀਂ ਐ ਕਰ ਸਕਦਾ ਮੇਰੇ ਨਾਲ।
ਪੁੱਤ, ਖੂਨ ਸਫੇਦ ਹੋ ਗਿਆ, ਤੇਰੇ ਸਾਰੇ ਦੀ ਗੱਲ ਨਹੀਂ। ਵਰਤਦਾ ਪੁੱਤ ਅੱਜ ਕੱਲ੍ਹ ਨਾ ਗਰੀਬਾਂ ਨਾਲ ਕੋਈ ਨਹੀਂ, ਜਿਹਦੇ ਕੋਲੇ ਪੈਸੇ ਹੈਗੇ ਆ ਨਾ ਭੱਜਿਆ ਜਾਂਦਾ ਬੰਦਾ। ਆਪਣੀ ਤਾਂ ਪੁੱਤ ਸਾਰੀਆਂ ਤਿਆਰੀਆਂ ਕਸਰ ਤਾਂ ਆਪਾਂ ਆਪਦੇ ਵੱਲੋਂ ਪੂਰੀ ਕਰੀ ਲਾਈ ਸੀ, ਪਰ ਉਹ ਗੱਲ ਰਹੀ ਨਹੀਂ ਪੁੱਤ। ਅਗਲਾ ਤਾਂ ਨਾ ਹੁਣ ਏਸੀਆਂ 'ਚ ਬੈਠਦਾ, ਆਪਣੇ ਛੱਤ ਵਾਲੇ ਪੱਖੇ ਦੀ ਹਵਾ ਉਹਨੂੰ ਕਿੱਥੋਂ ਚੰਗੀ ਲੱਗਦੀ ਆ ਪੁੱਤ।
ਮਾਂ, ਮੈਂ ਤਾਂ ਕਦੇ ਸੋਚਿਆ ਨਹੀਂ ਸੀ ਵੀ ਮੇਰਾ ਵੀਰ ਮੇਰੇ ਨਾਲ ਏਦਾਂ ਕਰੂਗਾ।
ਪਰ ਪੁੱਤ, ਉਮੀਦ ਤਾਂ ਮੈਨੂੰ ਵੀ ਨਹੀਂ ਸੀ, ਪਰ ਆ ਜਿਹੜੀ ਗਰੀਬੀ ਆ ਨਾ, ਆਹ ਹਾਲਾਤ ਆਪਣੇ, ਇਹ ਵੈਰੀ ਬਣ ਗਏ। ਇਹੀ ਪੁੱਤ ਰਿਸ਼ਤੇ ਨਾਤੇ ਟੁੱਟ ਗਏ।
ਮਾਂ, ਮੇਰੇ ਤੋਂ ਐਡਾ ਗਰੀਬ ਹੋਣ ਦਾ ਐਡਾ ਕਸੂਰ ਹੋ ਗਿਆ? ਗਰੀਬੀ ਨਾਲ
ਕੋਈ ਨਾ ਪੁੱਤ, ਇਹ ਤਾਂ ਢਲਦੇ ਪਰਛਾਵੇਂ ਆ। ਹੈਂ, ਅੱਜ ਉਹ ਤੇ ਦੇਣਾ, ਕੱਲ ਨੂੰ ਆਏ ਨਹੀਂ ਪਤਾ ਪੁੱਤ ਤੈਨੂੰ ਪਰਮਾਤਮਾ ਕਿੱਡੀ ਕੁ ਚੜ੍ਹਾਈ ਕਰਦੇ। ਕੋਈ ਨਾ ਪੁੱਤ, ਮਨ ਹੌਲਾ ਨਾ ਕਰ, ਕੋਈ ਨਾ।
ਚਲ ਕੋਈ ਨਾ ਮਾਂ, ਮਰਜ਼ੀ ਆ।
ਚੱਲ ਕੋ ਤੇਰੇ ਨਾ ਭਰਾ ਵੰਡੇ ਦਾ ਸੂਟ ਤੈਨੂੰ ਲੈ ਕੇ ਦੇਊਂਗੀ ਪੁੱਤ, ਕੋਈ ਨਾ। ਜਿਹੜੇ ਸ਼ੌਂਕ ਤੇਰੇ ਮਾਂ ਪਿਓ ਨਹੀਂ ਨਾ ਪੂਰੇ ਕਰਦੇ, ਅੱਜ ਜਿੰਨਾ ਚਿਰ ਤੇਰੀ ਮਾਂ ਜਿਉਂਦੀ ਬੈਠੀ ਹੈ ਨਾ, ਸਾਰੇ ਪੂਰੇ ਕਰੂ। ਚੱਲ ਪੁੱਤ, ਨਹੀਂ ਆਉਂਦਾ ਕੋਈ, ਨਾ ਆਵੇ।